ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ ਬਾਈ। ਆਹ ਬੰਦਾ ਵਾ ਜੀ। ਆਪਾਂ ਆਹ ਤੁਸੀਂ ਹਾਲਾਤ ਦੇਖ ਲਓ, ਇਹ ਹਾਲਾਤ ਨੇ। ਆਪਾਂ ਤਾਂ ਆਪਦੇ ਕੋਲੇ ਕੱਲ੍ਹ ਨੂੰ ਰੱਖੀਏ ਨਾ, ਅਗਲਾ ਕੱਲ੍ਹ ਨੂੰ ਕਹੇ ਵੀ।
ਉਹਨਾਂ ਦਾ ਭਾਣ ਚੋਦ ਨੇ ਸਾਰਾ ਕੁਝ ਵੇਚਣਾ ਲੈ ਲਿਆ ਮੇਰੇ ਸਾਲੇ ਨੇ। ਉਹ ਇੱਧਰ ਕੀ ਆਪਣੇ ਦੀਪਾ ਨਹੀਂ ਹੈਗਾ, ਬਿੱਲੀ ਖਾਧੀ ਤੇਰਾ।
ਆਹ ਦੇਖੋ ਬਾਈ, ਇੱਥੇ ਇੱਕ ਸਾਡੇ ਛੰਨ ਵਾ, ਆਹ ਛੰਨ ਦੇ ਕੋਲ ਜਾ ਕੇ ਦੇਖੋ। ਆਹਾ ਇਹ ਵਿਚਾਰੇ ਦੀ ਜੇ ਅਸੀਂ ਕਹੀਏ ਵੀ ਮਾਤਾ ਹੀ ਬਹੁਤ ਦੁਖੀ ਆ। ਆਹ ਸਮਾਨ ਪਿਆ ਵਾ ਜੀ, ਆਹ ਸਮਾਨ ਪਿਆ ਵਾ, ਆਹ ਪੰਨੀ ਪਈ ਆ। ਇਹ ਮੇਰੇ ਪਿੰਡ ਦੀ ਵੀਡੀਓ ਆ। ਮੈਂ ਬੇਨਤੀ ਕਰਦਾ ਮਾਨਯੋਗ ਐਸਐਸਪੀ ਸਾਹਿਬਾਨ ਨੂੰ, ਅਸੀਂ ਲਗਾਤਾਰ ਇਸ ਗੱਲ ਦੀ ਬੇਨਤੀ ਕਰਦੇ ਆਏ ਆ ਵੀ ਇਹਦਾ ਪਤਾ ਕੀਤਾ ਜਾਵੇ।
ਮੁੜ ਕੇ ਤੁਹਾਨੂੰ ਹੀ ਕਹਿ ਦੇਣਾ ਤੁਸੀਂ ਨਾਲ ਸੀਗੇ, ਇਹਨੂੰ ਜਮੀ ਨਾ ਚੱਕੋ ਇਹਨੂੰ।
ਕੀ ਖਾਧਾ ਓਏ? ਕੀ ਖਾਧਾ? ਜੁੱਤੀਆਂ ਪੈਣਗੀਆਂ। ਕੀ ਖਾਧਾ ਕੀ ਆ ਤੂੰ?
ਇਹ ਟੀਕੇ ਦਾ ਕੰਮ ਆ ਰੋਜ਼ ਦਾ ਇਹਨਾਂ ਦਾ ਤਾਂ।
ਟੀਕਾ ਕਿੱਥੇ ਸੁੱਟਿਆ? ਹੈਂ?
ਕੁਛ ਵੀ ਨਹੀਂ ਬਈ।
ਟੀਕਾ ਕਿੱਥੇ ਆ?
ਹੈਂ?
ਟੀਕਾ ਕਿੱਥੇ ਸੁੱਟਿਆ? ਹਾਂ, ਟੀਕਾ ਕਿੱਥੇ ਸੁੱਟਿਆ? ਲਿਆਇਆ ਕੀ ਤੂੰ ਸਮਾਨ? ਹੈਂ ਓਏ?
ਅਰੇ ਮੁੰਡਾ ਆਇਆ ਸੀਗਾ।
ਕਿਹੜਾ? ਕਿੱਥੋਂ ਲਿਆਇਆ ਵਾ? ਹੈਂ? ਆਪਣੇ ਪਿੰਡੋਂ ਲਿਆ? ਕਿੱਥੋਂ ਲਿਆ? ਇੱਥੋਂ ਹੀ ਲਿਆ? ਹੈਂ? ਕੀ ਤੋਂ?
ਉਹਦੇ ਘਰੇ, ਉਹ ਆਪਣੇ ਘਰਾਂ ਕੋਲੇ ਆ।
ਕੀ ਤੋਂ ਲਿਆ ਵਾ?
ਬੋਬਾ ਹੀ ਬੋਬਾ।
ਬੋਬਾ ਕਿਹੜਾ?
ਮੁੰਡਾ।
ਕਿੰਨਾ ਦਾ?
ਆਪਣਾ ਰਾਜੂ ਦਾ।
ਰਾਜੂ ਦਾ ਮੁੰਡਾ ਹਲਵਾਰੇ ਦਾ ਵਾ? ਹੈਂ? ਉਹ ਉਹਨਾਂ ਦਾ ਵਾ? ਅੱਛਾ, ਕਿਵੇਂ ਦਿੰਦਾ ਤੈਨੂੰ? ਵੇਚਦਾ ਉਹ? ਕਿੰਨੇ ਦਾ? ਕਿੰਨੇ ਨੂੰ ਦਿੰਦਾ ਦਰਾਮੀ? ਕਿੰਨੇ ਨੂੰ ਦਿੰਦਾ?
ਗੱਲ ਦੱਸ ਮਾਰ ਕੇ ਫਟਾਫਟ।
ਓਏ, ਕਿੰਨੇ ਨੂੰ ਦਿੰਦਾ ਦਰਾਮੀ ਤੈਨੂੰ?
ਦਰਾਮੀ ਦਾ ਪਤਾ ਨਹੀਂ।
ਹਾਂ, ਕਿੰਨੇ ਲੈ ਕੇ ਆਇਆ ਸੀ ਤੂੰ? ਕਿੰਨੇ ਦਾ ਲੈ ਕੇ ਆਇਆ ਸੀ? ਹੈਂ? ਕਿੰਨੇ ਦਾ ਲਿਆਇਆ ਸੀ? ਕਿੰਨੇ ਦਾ ਲਿਆਇਆ ਸੀਗਾ? ਕਿੰਨੇ ਦਾ ਲੈ ਕੇ ਆਇਆ ਸੀ? ਕਿੰਨੇ ਦਾ ਲੈ ਕੇ ਆਇਆ ਸੀ ਤੂੰ?
ਇਹੀ ਲੈ ਕੇ ਆਇਆ ਸੀ ਮੈਂ।
ਕਿੰਨੇ ਪੈਸੇ ਦਿੱਤੇ ਸੀ ਤੂੰ? ਕਿੰਨੇ ਪੈਸੇ ਦਿੱਤੇ ਸੀ? 4-500 ਰੁਪਈਆ। ਹੋਰ ਢੱਕਣ ਚ ਪਾਇਆ ਵਾ ਤੂੰ? ਪੰਨੀ ਤੇ ਰੱਖ ਕੇ ਲਿੱਤਾ ਕਿ ਲਾਇਆ, ਟੀਕਾ ਲਾਇਆ?
ਬੋਲ ਕੇ ਦੱਸ।
ਹੈਂ?
ਜਾਊਗਾ ਤਾਂ ਵੜ ਜਾਂਦੇ ਨੇ, ਇਹਨਾਂ ਦਾ ਕੀ ਕਸੂਰ ਆ? ਉਹ ਤਾਂ ਮੈਂ ਵਿਚਾਰਾ ਕੰਮ ਤੇ ਗਿਆ ਕਾਫੀ।
ਸੋ ਆਹ ਦੇਖੋ ਬਾਈ, ਸਾਰੇ ਅਸੀਂ ਖੜੇ ਆ।
ਕਾਲੀ ਉਹਨੇ ਆਪਦੀ ਦਿਹਾੜੀ ਲਾ ਕੇ
ਮੈਂ ਦੁਬਾਰਾ ਫੇਰ ਦਿਖਾ ਦਾਂ। ਆਹ ਪਈਆਂ ਵਾ ਪੰਨੀਆਂ ਇਹਨਾਂ ਦੀਆਂ।
ਇਹ ਹਲਵਾਰੇ ਦੀ ਵੀਡੀਓ ਆ ਜੀ। ਆ ਇਹਨਾਂ ਦਾ ਸਮਾਨ ਪਿਆ ਵਾ। ਆ ਲਓ, ਆ ਢੱਕਣ ਦੇ ਵਿੱਚ ਸਮਾਨ ਪਿਆ ਵਾ। ਆ ਸਿਲਵਰ ਪੰਨੀਆਂ ਪਈਆਂ ਵਾ। ਹੈਂ? ਕੱਢੋ, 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 ਹੱਥ ਪਾਓ, ਪਾਓ। ਕੋਈ ਚੱਕ ਹੈਪੀ, ਵੀ ਧਿਆਨ ਨਾਲ ਦੇਖ।
ਬਬਲੂ ਓਏ।
ਖੜ ਜਾ।
ਚੱਲ ਚੱਲ, ਚੱਲੀਏ ਘਰ ਨੂੰ।
ਹੂੰ।
ਉਹ ਖੜਾ ਹੋ।
ਸਿਰੰਜ ਕਿੱਥੇ ਆ?
ਕਿੱਥੇ? ਸੱਟ।
ਸਿਰੰਜ ਕੱਢ ਕੇ ਸੁੱਟ ਦੇ।
ਨਹੀਂ, ਨਹੀਂ।
ਸੱਟ ਪਰੇ ਨੂੰ।
ਆ ਦੇਖ।
ਸੱਟ ਪਰੇ ਨੂੰ ਯਾਰ ਤੂੰ।
ਹਾਂ, ਆ ਦੇਖੋ। ਆ ਬਾਈ ਸਿਰੰਜ ਆ। ਲਾਈ ਕਿੱਥੇ ਆ?
ਕਿੱਥੇ ਲਾਈ ਸੀ?
ਆ ਇਹਨਾਂ ਦੀਆਂ ਬਾਹਾਂ। ਆ ਦੇਖੋ।
ਆ ਕਿੱਥੇ ਲਾਇਆ ਵਾ ਅੱਜ?
ਅਰੇ ਲਾਈ।
ਲੈ ਲੈ ਫੜ ਆਪਦਾ ਸਮਾਨ।
ਦੇਖੋ ਬਾਈ, ਕੁਛ ਹੋਰ ਹੋਵੇ ਨਾ। ਆ ਦੇਖੋ, ਕੱਢੋ। ਨਹੀਂ, ਨਹੀਂ, ਕੱਢੋ, ਦੇਖੋ ਸਹੀ, ਦੇਖੋ ਕੀ ਕੀ ਹੈ।
ਰੋਜ਼ ਹੀ ਹੁੰਦੀ ਹੈ ਸਿਰੰਜ।
ਹੋਰ ਦੂਜੀ ਚ ਦੇਖ, ਦੂਜੀ ਚ ਦੇਖ ਕੀ ਹੈ।
ਖਾਲੀ ਹੈ।
ਜੈਕਟਾਂ ਦੀ ਜੇਬਾਂ ਚੈੱਕ ਕਰਿਓ ਮਾੜੀਆਂ ਜੀ। ਤੇ ਕਰਿਓ ਧਿਆਨ ਨਾਲ, ਕਈ ਵਾਰੀ ਸਿਰੰਜ ਦੀ ਸੂਈ ਸਹੀ ਨਾ ਮਰਵਾ ਲਿਓ।
ਆਹੋ, ਇਹ ਹੱਥ ਤਾਂ ਕਿਤੇ ਉਹਨੂੰ ਹੱਥ ਲਾ ਲਵਾ ਲਈ, ਮੈਨੂੰ ਤਾਂ ਪਤਾ ਨਾ ਤਾਂ।
ਹਾਂ, ਆਹ ਵਾ ਜੀ।
ਕਈ ਵਾਰੀ ਐਵੇਂ।
ਇਹ ਆ। ਸੋ ਆਹ ਹਾਲਾਤ ਆ ਬਾਈ, ਦੇਖ ਲਓ। ਚਲੋ, ਇਹਨੂੰ ਤੁਰ ਕੇ ਜਾਣ ਦੇ, ਚੱਲ ਘਰੇ ਆ ਜਾ। ਹਾਂ, ਹਾਂ, ਜਾਣਾ ਹੀ ਪੈਣਾ। ਨਹੀਂ, ਕੋਈ ਨਹੀਂ, ਕੋਈ ਨਹੀਂ।
ਜੱਸੇ ਉਹਨੂੰ ਲੈ ਜਾਣਗੇ ਫੜ।
ਜੱਸੇ, ਉੱਥੋਂ ਫੜ ਬਾਈ, ਬਸ ਰੱਖ ਦੇ ਵਿੱਚ ਜੇਬ 'ਚ।
ਲੈ। ਆ ਸਿਰੰਜ।
ਆ ਲਓ। ਹੁਣ ਪੁਲਿਸ ਦਾ ਹੱਕ ਇਹ ਬਣਦਾ ਵਾ ਵੀ ਇਹਨੂੰ ਇਨਵੈਸਟੀਗੇਟ ਕਰੇ, ਕਿੱਥੋਂ ਇਹ ਲੈ ਕੇ ਆਇਆ ਵਾ। ਇਹਦੀ ਤਫਤੀਸ਼ ਦਾ ਵਿਸ਼ਾ ਤਾਂ ਮੈਨੂੰ ਲੱਗਦਾ ਵੀ ਹੁਣ ਜ਼ਰੂਰੀ ਹੋਊਗਾ, ਕਿਉਂਕਿ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਹੁਕਮ ਤਾਂ ਇਹ ਨੇ ਵੀ ਜਿਹੜੇ ਵੀ ਚਿੱਟਾ ਵੇਚਦੇ ਆ, ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ, ਘਰ ਨੇ, ਉਹ ਅਟੈਚ ਕੀਤੇ ਜਾਣਗੇ, ਜਾਇਦਾਦਾਂ ਜ਼ਬਤ ਕੀਤੀਆਂ ਜਾਣਗੀਆਂ। ਹੁਣ ਪੰਜਾਬ ਪੁਲਿਸ ਜਾਂ ਤਾਂ ਅੱਗੇ ਆਵੇ ਜਾਂ ਫਿਰ ਸਾਡੇ ਵਰਗਿਆਂ ਨੂੰ ਕੋਈ ਸੁਰੱਖਿਆ ਬਲ ਦੇਵੇ ਵੀ ਤਾਂ ਜੋ ਅਸੀਂ ਇੱਕ ਜ਼ਿੰਮੇਵਾਰ ਹੋਣ ਦੇ ਨਾਤੇ ਇਹ ਚੀਜ਼ਾਂ ਦੇ ਖਾਤਮੇ ਕਰ ਸਕੀਏ। ਨਹੀਂ ਤਾਂ ਜਿਵੇਂ ਹੋਰ ਨਸ਼ੇੜੀ ਗੋਲੀਆਂ ਮਾਰਦੇ ਆ, ਸਾਨੂੰ ਵੀ ਕਿਸੇ ਨਾ ਕਿਸੇ ਦੀ ਭੇਟ ਚੜ੍ਹਨਾ ਪਊਗਾ। ਪੰਜਾਬ ਪੁਲਿਸ ਆਪ ਇਹਤੇ ਐਕਸ਼ਨ ਲਵੇ। ਪਿੰਡ ਹਲਵਾਰਾ ਸੇਮ ਦੇ ਕੋਲ ਖੜ੍ਹੇ ਆ ਜੀ ਅਸੀਂ। ਆ ਸਾਰੇ ਸਾਡੇ ਨਾਲ ਜਿਹੜੇ ਨੇ ਪਿੰਡ ਨਿਵਾਸੀ ਨੇ।